ਆਈਸ਼ਰ ਦਾ ਜਿਨ੍ਹਾਂ ਨੂੰ ਪਾਵਰ ਸਟੀਅਰਿੰਗ ਦੀ ਕਿੱਟ ਬਾਰੇ ਨਹੀਂ ਪਤਾ ਤਾਂ ਆਪਾਂ ਜਾਣਕਾਰੀ ਦੇ ਦਈਏ ਵੀਡੀਓ ਪਾ ਕੇ। ਹਿੱਸਾ ਪਾਵਰ ਸਟੀਅਰਿੰਗ ਦਾ, ਇਹਦੇ ਵਿੱਚ ਕਾਫੀ ਬੋਡੀ ਪਾਰਟ ਆ ਜਿਹੜੇ ਬਦਲਣੇ ਪੈਂਦੇ ਆ, ਕਾਫੀ ਚੀਜ਼ਾਂ ਦਾ ਫਰਕ ਆ ਪਾਵਰ ਦੇ ਵਿੱਚ। ਇੱਕ ਤਾਂ ਇਹਦੇ ਆ ਪਲੇਟ ਜਿਹੜੀ ਆ ਅੱਗੇ ਪਾਵਰ ਸਟੀਅਰਿੰਗ ਨੂੰ ਨਾ ਫਰਕ ਆ ਗਿਆ। ਆ ਦੇਖਦੀ ਜਿਹੜੀ ਮੂਹਰੇ ਪਲੇਟ ਆ ਨਾ, ਇਹ ਲੱਗਦੀ ਹੁੰਦੀ ਹੈ, ਇਹਦੇ ਉੱਪਰ ਹੀ ਇਹਦਾ ਜਿਹੜਾ ਵਾ ਪਾਵਰ ਸਟੀਅਰਿੰਗ ਟਿਕਿਆ ਹੁੰਦਾ। ਚੁੱਲ੍ਹਾ ਦੇਖੋ ਜਿਹੜਾ ਆ ਚੁੱਲ੍ਹਾ ਫਰਕ ਆ, ਆ ਸਭ ਤੋਂ ਵੱਡਾ ਜਿਹੜਾ ਬੇਸ ਆ ਇਹਦਾ ਆ ਪਾਵਰ ਦਾ, ਇਸ ਕਰਕੇ ਇਹਦੀ ਕੋਸਟ ਕਾਫੀ ਫਰਕ ਪੈ ਜਾਂਦਾ। ਜੈਕ ਬੜਾ ਤਗੜਾ, ਅਰਜਨ ਵਰਗਾ ਜੈਕ ਆਇਆ ਇਹਨੂੰ, ਹਿੱਸਾ ਬਹੁਤ ਤਗੜਾ ਬਣਾਇਆ ਇਹਨਾਂ ਨੇ, ਸਪੈਂਡਲ ਸਪੁੰਡਲ ਤਗੜੇ ਆ, ਐਂਡ ਜਮਾ ਅਰਜਨ ਵਰਗੇ, ਜਿਵੇਂ ਅਰਜਨ ਨੂੰ ਐਂਡ ਆਉਂਦੇ ਆ। ਇਹ ਆ ਆਈਸ਼ਰ 485 ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕ ਸਾਈਡ ਗੇਅਰ। ਇੰਜਣ ਵੀ ਲੈਣਾ ਹੋਵੇ ਇੰਜਣ ਮਿਲ ਜੂ, ਜੇ ਕਿਸੇ ਨੇ ਪਿਛਲਾ ਹਿੱਸਾ ਪੂਰਾ ਲੈਣਾ ਹੋਇਆ ਤਾਂ ਪੂਰਾ ਹਿੱਸਾ ਮਿਲ ਜੂਗਾ। ਸਾਈਡ ਗੇਅਰ ਦੇ ਵਿੱਚ ਜਿਵੇਂ 557, 551 ਸੇਮ ਟਰੈਕਟਰ ਇਹਦੇ ਵਾਲਾ ਹੀ ਪਿਛਲਾ ਹਿੱਸਾ ਹੁੰਦਾ ਇਹਨਾਂ ਦਾ, ਸਾਈਡ ਗੇਅਰ ਦੇ ਵਿੱਚ ਆ। ਟਾਪਾ ਤਗੜਾ, ਤੇਲ ਬ੍ਰੇਕਾਂ ਵਾਲਾ ਹਿੱਸਾ, ਜੇ ਕਿਸੇ ਨੇ ਪੂਰਾ ਇਹਦਾ ਪਿਛਲਾ ਹਿੱਸਾ ਲੈਣਾ ਹੋਵੇ ਤੇ ਜੇ ਕਿਸੇ ਨੇ ਸ਼ੌਂਕੀਆ ਟਰੈਕਟਰ ਤਿਆਰ ਕਰਾਉਣਾ ਤਾਂ ਬਹੁਤ ਵਧੀਆ ਆਪਸ਼ਨ ਆ ਬਾਈ। ਚਾਬੀ ਨਹੀਂ ਲੱਗੀ, ਤੇਲ ਤੱਕ ਨਵਾਂ ਟਰੈਕਟਰ ਦੇ ਵਿੱਚ। ਘੱਟੋ ਘੱਟ ਮੈਂ ਖਿਆਲ ਹੋਣਾ ਵੀ ਮਾਡਲ ਉੱਚਾ, 20-22 ਮਾਡਲ ਦੇ ਕਰੀਬ ਹੋਣਾ। ਆਹ ਦੇਖੋ ਬੋਡੀ ਨਟ ਹਲੇ ਪਹਿਲੀ ਵਾਰੀ ਖੁੱਲੇ, ਆਰਬੀ ਡੋਲ ਮੋਟਰ ਪਰਿਓਂ ਵੀ ਫੀਲਿੰਗ ਦਿਖਾਉਣਾ ਜਾ ਕੇ ਇਹਦੀ ਤੁਹਾਨੂੰ। ਬਹੁਤ ਸੋਹਣਾ ਇੰਜਣ ਵੀ, ਜਾਂ ਅਗਲਾ ਹਿੱਸਾ ਜਾਂ ਕਿਸੇ ਨੇ ਪਾਵਰ ਕਿੱਟ ਲੈਣੀ ਹੋਵੇ। ਪੰਪ ਇਹਨੂੰ ਡਬਲ ਆਇਆ, ਆਹ ਦੇਖੋ, ਆਹ ਡਬਲ ਪੰਪ ਦੇ ਵਿੱਚ ਪਾਵਰ ਸਟੀਅਰਿੰਗ ਆ। ਕਿਉਂ ਅੱਗੇ ਪਹਿਲਾਂ ਇਹਨੂੰ ਇੱਥੇ ਸਿੰਗਲ ਪੰਪ ਹੁੰਦਾ ਜਦੋਂ ਆਪਣਾ ਇਹ ਸਿੰਪਲ ਸਟੀਅਰਿੰਗ ਹੁੰਦਾ, ਜਾਂ ਡਬਲ ਪੰਪ ਹੋ ਗਿਆ, ਠੀਕ ਆ ਜੀ। ਉਹ ਤੋਂ ਆ ਗਿਆ ਪਿੱਛੋਂ ਪਾਈਪ ਆ ਗਿਆ ਜਿਹੜਾ ਮੇਨ ਤੇਲ ਵਾਲਾ, ਤੇਲ ਬ੍ਰੇਕਾਂ ਦਾ ਜਿਹੜਾ ਤੇਲ ਦਿੱਤਾ ਹੁੰਦਾ ਇਹਨੂੰ। ਆ ਫਿਲਟਰ ਤੋਂ ਇੱਥੋਂ ਆ ਦੇਖੋ, ਆ ਟਿੱਕੀ ਹੈ ਨਾ ਜਿਹੜੀ, ਇੱਥੋਂ ਆ ਵਾਪਸੀਆਂ ਜਿਹੜੀਆਂ ਗਈਆਂ, ਆ ਦੇਖੋ ਤੇਲ ਬ੍ਰੇਕਾਂ ਦੀ। ਇਹ ਪਹਿਲਾਂ ਫਿਲਟਰ ਸਿੱਧਾ ਲੱਗਾ ਹੁੰਦਾ, ਮਿਸਤਰੀ ਭਰਾ ਵੀ ਚੈੱਕ ਕਰ ਲੈਣ। ਬਾਅਦ ਚ ਇਹਦੇ ਥੱਲੇ ਆ ਪਲੇਟ ਕਰਤੀ ਕੰਪਨੀ ਨੇ ਤੇਲ ਬ੍ਰੇਕਾਂ ਵਾਸਤੇ, ਥੱਲੇ ਪਲੇਟ ਦਿੱਤੀ ਹੋਈ ਆ। ਇੱਥੋਂ ਜਿਹੜੀ ਸਪਲਾਈ ਆ ਬ੍ਰੇਕਾਂ ਨੂੰ ਜਾਂਦੀ ਆ। ਤੇਲ ਬ੍ਰੇਕਾਂ ਸਾਈਡ ਗੇਅਰ ਦੇ ਵਿੱਚ ਆ। ਇਹਨੂੰ ਜਿੰਨੀਆਂ ਪਾਈਪਾਂ ਤਕਰੀਬਨ ਆਈਆਂ ਰਬੜ ਦੀਆਂ ਆਈਆਂ, ਜਿਹੜੀਆਂ ਪਾਵਰ ਸਟੀਅਰਿੰਗ ਦੀਆਂ ਆਈਆਂ, ਕੁਛ ਕੁ ਪਾਈਪਾਂ ਲੋਹੇ ਦੀਆਂ, ਜ਼ਿਆਦਾਤਰ ਇਹਨੂੰ ਰਬੜ ਦੀਆਂ ਪਾਈਆਂ ਹੋਈਆਂ। ਇੰਜਣ ਵੀ ਸੁੱਕਾ ਪਿਆ ਟਰੈਕਟਰ ਦਾ। ਤੇ ਮੇਰੇ ਖਿਆਲ ਇਹ ਹੈਗਾ ਬਾਈ ਜੀ 16 ਮਾਡਲ, ਸੌਰੀ ਮੈਂ ਮਾਡਲ ਤੁਹਾਨੂੰ ਉੱਚਾ ਕਹਿ ਗਿਆ, 16 ਮਾਡਲ ਆ। ਤੇ ਹਾਲੇ ਤੱਕ ਸਪੈਂਡਲ ਵੀ ਕੰਪਨੀ ਦੇ ਖੁੱਲੇ ਨਹੀਂ ਹੋਏ ਤੇ ਬਹੁਤ ਸੋਹਣਾ ਆਪਸ਼ਨ ਆ ਜੇ ਕਿਸੇ ਨੇ ਲੈਣਾ ਹੋਵੇ ਪਿਛਲਾ ਹਿੱਸਾ, ਤੇ ਬਹੁਤ ਘੈਂਟ ਚੀਜ਼ ਆ। ਤੇਲ ਬ੍ਰੇਕਾਂ ਦੇ ਵਿੱਚ ਆ, ਪਾਵਰ ਸਟੀਅਰਿੰਗ ਆ। ਤੇ ਇਹਦੀ ਆ ਟੈਂਕੀ, ਗੋਲ ਟੈਂਕੀ ਕਰਤੀ ਇਹਦੇ 'ਚ ਫਲੂਇਡ ਮੀਟਰ ਵਾਲੀ। ਤੇ ਵੀਡੀਓ ਚੰਗੀ ਲੱਗੇ ਤਾਂ ਬਾਈ ਜੀ ਪੇਜ ਨੂੰ ਫੋਲੋ ਕਰ ਲਿਓ, bhalwan tractor patiala। ਧੰਨਵਾਦ ਜੀ।